ਤੋ ਕਰੀਬ ਕੋਈ 10 ਮਿੰਟ ਪਹਿਲਾਂ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਦਵਾਇਆ ਕੰਟਰੋਲ ਰੂਮ ਕਿ ਇੱਥੇ ਕੋਈ ਗੱਡੀ ਸਨੇਚ ਹੋਈ ਹੈ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ ਜੋ ਅਸੀਂ ਇਮੀਡੀਏਟਲੀ ਇੱਥੇ ਆਏ ਸਾਡੇ ਸੀਨੀਅਰ ਅਫਸਰ ਵੀ ਇੱਥੇ ਮੌਕੇ ਅੱਗੇ ਮੌਕਾ ਵੇਖਿਆ ਇੱਥੇ ਹਰਪ੍ਰੀਤ ਸਿੰਘ ਜਿਹੜੇ ਕਿ ਇੱਕ ਅੰਦਰ ਪ੍ਰਾਈਵੇਟ ਕੰਮ ਕਰਦੇ ਨੇ ਔਰ ਉਹ ਅੰਦਰੋਂ ਬਾਹਰ ਨਿਕਲ ਰਏ ਸੀ ਨਿਕਲ ਰਹੇ ਸੀਗੇ ਵੇਰਕਾ ਪਲਾਂਟ ਤੋਂ ਉਹਨਾਂ ਦੀ ਗੱਡੀ ਬਾਹਰ ਲੱਗੀ ਹੋਈ ਸੀ ਜਿਸ ਜਿਹਦਾ ਨੰਬਰ ਹੈਗਾ ਪੀਵੀ 35 ਏਫ 5409 ਸਿਲਵਰ ਕਲਰ ਦੀ ਗੱਡੀ ਸੀਗੀ ਔਰ ਇਹਨਾਂ ਦੇ ਦਸਲ ਮੁਤਾਬਕ ਹੈ ਕਿ ਜਦੋਂ ਉਹ ਗੱਡੀ ਦੇ ਵਿੱਚ ਸਟਾਰਟ ਕਰ ਰਹੇ ਸੀਗੇ ਗੱਡੀ ਦੇ ਕੁਝ ਤਿੰਨ ਨੌ ਨੌਜਵਾਨ ਆਏ ਨੇ ਔਰ ਉਹਨਾਂ ਨੌਜਵਾਨਾਂ ਨੇ ਹਵਾਈ ਫੈਰ ਕਰਕੇ ਔਰ ਇਹਨਾਂ ਤੋਂ ਗੱਡੀ ਖੋਲੀਏ ਉਸੋਂ ਅਸੀਂ ਇਮੀਡੀਏਟਲੀ ਮੌਕੇ ਤੇ ਆ ਗਏ ਆ ਉੱਥੇ ਜਿਹੜਾ ਗੱਡੀ ਦੀ ਫਾਇਰ ਹੋਈ ਸੀਗੀ ਇਹਨਾਂ ਦੇ ਦਸਲ ਮੁਲਾਬਕ ਦੋ ਦੋ ਫਾਇਰ ਹੋਏ ਨੇ ਔਰ ਅਸੀਂ ਇਹਨਾਂ ਦਾ ਜਿਹੜਾ ਬਾਈਕ ਤੇ ਆਏ ਸੀਗੇ ਉਹ ਬਾਈਕ ਇੱਥੇ ਹੈਗੀ ਆ ਅਸੀਂ ਉਹ ਤੋਂ ਵੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਔਰ ਇਹਨਾਂ ਦਾ ਉਹ ਬਾਈਕ ਦਾ ਬਾਕੀ ਤਾਂ ਜਿਹੜਾ ਨੰਬਰ ਆ ਉਹ ਡਿਸਟਾਰਟਡ ਜਿਹੜਾ ਨੰਬਰ ਆ ਉਹ ਬਹੁਤਾ ਕਲੀਅਰ ਨੰਬਰ ਨਹੀਂ ਲਿਖਿਆ ਹੋਇਆ ਜਿਹੜਾ ਜਿਹੜੀ ਗੱਡੀ ਖੋਈ ਗਈ ਹੈ ਉਹਦਾ ਨੰਬਰ ਮੈਂ ਫੇਰ ਦੁਬਾਰਾ ਬੋਲ ਰਿਹਾ ਪੀਬੀ 035 ਏ ਐਫ 5409 ਸਿਲਵਰ ਕਲਰ ਦੀ ਜੈਨ ਹੈਗੀ ਹੈ ਔਰ ਅਸੀਂ ਇਮੀਡੀਏਟਲੀ ਹੁਣੇ ਮੁਕੱਦਮਾ ਦਰਜ ਕਰਕੇ ਤਵਦੀਸ਼ ਸ਼ੁਰੂ ਕਰ ਦਿੱਤੀ ਹੈ ਸਾਰੇ ਕੰਟਰੋਲ ਦੇ ਥਰੂ ਸਾਰੇ ਪਾਸੇ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਔਰ ਸਾਰੇ ਗਰੁੱਪਸ ਦੇ ਵਿੱਚ ਜਿਹੜਾ ਪੁਲਿਸ ਦੇ ਗਰੁੱਪਸ ਆ ਗਏ ਸਾਰਿਆਂ ਰਵੇਤੇ ਮੁਕੱਦਮਾ ਜਿਹੜਾ ਨੰਬਰ ਹੈਗਾ ਗੱਡੀ ਦਾ ਉਹ ਪਾ ਦਿੱਤਾ ਗਿਆ ਅਸੀਂ ਬਹੁਤ ਜਲਦੀ ਇਹਨੂੰ ਟ੍ਰੇਸ ਕਰਕੇ ਤੇ ਦੋਸ਼ੀਆਂ ਨੂੰ ਜਿਹੜਾ ਕੜੀ ਤੋਂ ਕੜੀ ਸਜ਼ਾ ਦਵਾਓ। ਸਭ ਕੋਈ ਜਾਨੀ ਨੁਕਸਾਨਤ ਨਹੀਂ ਹੋਇਆ ਜੀ। ਨਹੀਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਲੱਕੀਲੀ ਔਰ ਬਾਕੀ ਹੁਣ ਆਗੇ ਆ ਅਸੀਂ ਦੇਖ ਲੈਣੇ ਚਾਹੀਦੇ। ਠੀਕ ਹੈ। ਇਹ ਸੱਜੀ ਕੋ ਸੱਤ ਵਜੇ 5 ਮਿੰਟ ਦੇ 7 ਵਜੇ ਦੇ ਕਰੀਬ ਘਟਨਾ ਜੀ। ਮੈਂ ਮੇਰੇ ਕੋ ਪਲਾਂਟ ਤੋਂ ਆਪਣੀ ਗੱਡੀ ਦਾ ਸੈਂਪਲ ਕਰਾ ਕੇ ਬਾਹਰ ਨੂੰ ਆਂਡਿਆ ਜੀ। ਅੱਜ ਆਣ ਕੇ ਗੱਡੀ ਸਟਾਰਟ ਕੀਤੀ ਤੇ ਗੇਅਰ ਹੀ ਪਾ ਲੱਗਾ ਤੁਰ ਲੱਗੇ। ਤੇ ਤਿੰਨ ਮੋੜ ਆਇਆ ਮੋਟਰਸਾਈਕਲ ਹੌਸ ਲੱਗੇਦਾ ਜੀ ਹੁਣ ਆਣ ਕੇ ਸਿੱਧੇ ਫਾਇਰ ਕੱਟ ਤੇ ਇੱਥੇ ਜ ਕੁੱਝ ਜਾਨੀ ਨੁਕਸਾਨ ਨਹੀਂ ਆਇਆ। ਮੇਂ ਜਾਨੀ ਨੁਕਸਾਨ ਤੋਂ ਬਚਾਓ ਹੋ ਗਏ। ਡੇਕੀ ਸੀ ਤੁਹਾਡੀ। ਮੇਰੀ ਗੱਡੀ ਜਿੰਨੀ ਹੀ ਜੀ। ਕੀ ਨੰਬਰ ਚ ਕੋਲੋਂ? ਪੀਵੀ 35 ਏ ਐਫ 5409। ਤੇ ਹਮਲਾਵਰ ਕਿੱਧਰੋਂ ਆਏ ਸੀਗੇ? ਇਧਰਲੀ ਸਾਈਡ ਤੋਂ ਆਏ ਜੀ। ਤੇ ਕਿੱਧਰ ਨੂੰ? ਫਾਟਕ ਵਾਲੀ ਸਾਈਡ ਨੂੰ ਚੱਲ ਗਏ। ਅੱਛਾ ਕਿਸ ਚੀਜ਼ 'ਤੇ ਆਈ ਸੀਗੇ? ਉਹ ਮੋਟਰਸਾਈਕਲ 'ਤੇ ਆਏ ਜੀ। ਕੋਈ ਪਛਾਣ ਹੋਈ ਵੀ ਉਹਦੀ? ਨਹੀਂ ਕੋਈ ਸੱਜੀ ਪਛਾਣ ਨਹੀਂ ਆਈ ਤੇ ਪੁਰਸੂ ਉਤਾਰ ਦਿੱਤੀ ਕੀ ਉਹਨਾਂ ਨੇ? ਹਾਂਜੀ ਹਾਂਜੀ। ਕੀ ਮੰਗ ਕਰਦੇ ਹੋ? ਮੰਗਿਆ ਸੀ ਜੀ ਹਾਜੀ ਕਿ ਗੱਡੀ-ਗੁੱਡੀ ਨਾਲੇ ਸਮਾਰਟ ਫੋਨ ਸਾਡਾ ਵਾਪਸ ਆ ਜਾਈਏ ਗੱਲ ਕੁਝ ਨਹੀਂ ਭਾਈ ਹੁਣ ਇੱਥੇ ਗੱਡੀ ਸਟਾਰਟ ਕੀਤੀ ਹੈਗੀ ਘਰ ਨੂੰ ਜਾਂਦੇ ਪਏ ਸੀ ਤੇ ਮੈਂ ਮੇਰਾ ਸਮਾਨ ਦੁਕਾਨ ਦੇ ਅੰਦਰ ਹੈਗਾ ਮੈਂ ਉਹ ਲੈ ਕੇ ਇਹ ਵਾਲੀ ਗੱਡੀ ਲੈ ਕੇ ਜਾਣਾ ਹੈਗਾ ਤੇ ਮੈਂ ਹਜੇ ਇੱਥੇ ਪੁਜੀਆਂ ਤੇ ਉਹਨਾਂ ਨੇ ਫਾਇਰ ਕਰ ਦਿੱਤੇ ਕਿੰਨੇ ਫਾਇਰ ਹੋ ਗਏ ਦੋ ਫਾਇਰ ਸਰ ਤੇ ਕੋਈ ਚਾਲੀ ਨੁਕਸਾਨ ਨਹੀਂ ਹੋਇਆ ਨਹੀਂ ਨਹੀਂ ਸਰ